ਸੋ ਜੀ, ਅੱਜ ਆਪਾਂ ਪਹੁੰਚੇ ਹਾਂ ਪਿੰਡ ਨੌਸ਼ਹਿਰੇ, ਨੌਸ਼ਹਿਰੇ ਪੰਨੂਏ। ਸੋ ਇੱਥੇ ਆਪਾਂ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਉਣੇ ਆ, ਜਿੱਥੇ ਹਰ ਇੱਕ ਪ੍ਰਾਣੀ ਮਨੋਕਾਮਨਾ, ਮਨੋਭਾਵਨਾਵਾਂ ਪੂਰੀਆਂ ਹੁੰਦੀਆਂ। ਸੋ ਇੱਥੇ ਸੰਗਤ ਜਿਹੜੀ ਉਹ ਹਰ ਐਤਵਾਰ ਦਰਸ਼ਨਾਂ ਨੂੰ ਆਉਂਦੀ ਔਰ ਚੁਪਹਿਰਾ ਸਾਹਿਬ ਕੱਟਦੀ ਆ। ਸੋ ਆਜੋ ਆਪਾਂ ਤੁਹਾਨੂੰ ਅੰਦਰੋਂ ਦਰਸ਼ਨ ਕਰਾਉਂਦੇ ਆ। ਇਸ ਬੰਨੇ ਤੁਹਾਨੂੰ ਵਿਖਾ ਦਿੰਦੇ ਆ ਜੰਗਲ ਨੁਮਾ ਜਿਹੜਾ, ਜਿਸ ਤਰ੍ਹਾਂ ਜੰਗਲ ਹੋਵੇ, ਜੰਗਲ ਦੇ ਵਿੱਚ ਜਿਹੜਾ ਗੁਰਦੁਆਰਾ ਜਾਂ ਰੁੱਖਾਂ ਦਾ ਜੰਗਲ ਬਣਿਆ। ਸੋ ਆਪਾਂ ਵੇਖ ਸਕਦੇ ਹਰ ਥਾਂ ਤੇ ਰੁੱਖ ਲੱਗੇ ਹੋਏ ਆ। ਸੋ ਆਪਾਂ ਗੁਰਦੁਆਰਾ ਸਾਹਿਬ ਦੇ ਅੰਦਰ ਪਹੁੰਚ ਚੁੱਕੇ ਹਾਂ ਔਰ ਤੁਹਾਨੂੰ ਕਰਾਉਂਦੇ ਹਾਂ ਦਰਸ਼ਨ। ਕਰੋ ਦਰਸ਼ਨ ਤਪ ਅਸਥਾਨ ਦੇ ਧੰਨ ਬਾਬਾ ਸ਼ਹੀਦ ਸਿੰਘ ਹਾਸੀਆਣਾ ਸਾਹਿਬ। ਸੋ ਗੁਰਦੁਆਰਾ ਸਾਹਿਬ ਦੀ ਇਮਾਰਤ ਬਹੁਤ ਖੂਬਸੂਰਤ ਔਰ ਆਪਾਂ ਇਤਿਹਾਸ ਤੇ ਨਜ਼ਰ ਮਾਰ ਲੈਂਦੇ ਹਾਂ। ਸੋ ਇਤਿਹਾਸ ਜਿਹੜਾ ਵਾ ਵੇਖ ਸਕਦੇ ਹਾਂ ਆਪਾਂ, ਪੜ੍ਹ ਸਕਦੇ ਹਾਂ। ਸੰਗਤ ਜ਼ੂਮ ਕਰਕੇ ਵੇਖ ਲਓ ਜੀ, ਉੱਪਰ ਦੇ ਦਰਸ਼ਨ ਕਰੋ। ਇਹ ਜਗ੍ਹਾ ਸੰਗਤਾਂ ਜਿਹੜੀਆਂ ਇਸ਼ਨਾਨ ਕਰਦੀਆਂ ਔਰ ਆਪਦੇ ਦੁੱਖ ਦੂਰ ਕਰਦੀਆਂ। ਸੋ ਆਪਾਂ ਜਿੱਧਰ ਦੇਖਾਂਗੇ, ਖੂਬਸੂਰਤ ਨਜ਼ਾਰਾ। ਸੋ ਚਾਰ ਚੁਫੇਰੇ ਦਰਖਤ ਹੀ ਦਰਖਤ, ਜਿੱਧਰ ਹੀ ਆਪਾਂ ਨਿਗਾਹ ਮਾਰਾਂਗੇ ਉੱਧਰ ਹੀ। ਸੋ ਰਾਹ ਬਣਾ ਬਾਹਰ ਆਉਂਦੇ ਹਾਂ। ਗੁਰਦੁਆਰਾ ਸਾਹਿਬ ਵੇਖ ਸਕਦੇ ਹਾਂ, ਬਹੁਤ ਵੱਡਾ ਜਿਹੜਾ ਬੋਹੜ ਦਾ ਦਰਖਤ। ਸੰਗਤਾਂ ਨਤਮਸਤਕ ਹੋਣ ਜਿਹੜੀਆਂ ਪਹੁੰਚੀਆਂ ਇੱਥੇ। ਇੱਥੇ ਹਰ ਜਿਹੜੀ ਉਹ ਮਨੋਕਾਮਨਾ, ਮਨੋਭਾਵਨਾ ਜਿਹੜੀ ਉਹ ਸੰਪੂਰਨ ਹੁੰਦੀ ਆ। ਸੋ ਸੰਗਤਾਂ ਜਿਹੜੀਆਂ ਉਹ ਇੱਥੇ ਦਰਸ਼ਨਾਂ ਨੂੰ ਆਉਂਦੀਆਂ, ਨਤਮਸਤਕ ਹੁੰਦੀਆਂ ਨੇ। ਸੋ ਗੁਰਦੁਆਰਾ ਸਾਹਿਬ ਦੀ ਜਿਹੜੀ ਇਮਾਰਤ ਆ, ਆਹ ਵੇਖ ਸਕਦੇ ਆ। ਸੋ ਇਲਾਹੀ ਬਾਣੀ ਦਾ ਜਿਹੜਾ ਕੀਰਤਨ ਉਹ ਚੱਲ ਰਿਹਾ। ਸੋ ਕਰੋ ਦਰਸ਼ਨ ਗੁਰਦੁਆਰਾ ਸਾਹਿਬ ਦੇ।